ਮੈਂ ਕੁਝ ਬੋਲਣ ਤੋਂ ਪਹਿਲਾਂ, ਸਭ ਤੋਂ ਪਹਿਲਾਂ ਮੈਂ ਸ਼ਹੀਦ ਊਧਮ ਸਿੰਘ, ਉਹਨਾਂ ਨੂੰ ਮੈਂ ਨਮਨ ਕਰਨਾ ਚਾਹਾਂਗਾ, ਜਿਨ੍ਹਾਂ ਨੇ ਆਪਣੇ ਖੂਨ ਦੇ ਨਾਲ ਇਸ ਧਰਤੀ ਦਾ ਇਤਿਹਾਸ ਲਿਖਿਆ ਸੀ। ਬਾਕੀ ਤੇ ਗੱਲਾਂ ਮੈਂ ਕਰਦਾ ਰਹਾਂਗਾ ਤੁਹਾਡੇ ਨਾਲ ਸਾਰਿਆਂ ਨੂੰ, ਜਿਨ੍ਹਾਂ ਜਿਨ੍ਹਾਂ ਨੇ ਕੁਝ ਵੀ ਪੁੱਛਣਾ ਹੋਏ ਸਾਨੂੰ ਪੁੱਛ ਸਕਦੇ ਨੇ। ਮੇਰਾ ਇਹ ਫਿਲਮ ਬਣਾਉਣ ਦਾ ਸਭ ਤੋਂ ਪਹਿਲਾ ਮਕਸਦ ਸੀ, ਇਸ ਕਹਾਣੀ ਦੇ ਬਾਰੇ 'ਚ ਮੈਂ ਬਚਪਨ ਤੋਂ ਸੁਣਦੇ ਆਇਆ। ਮੈਨੂੰ ਪਤਾ ਹੈ ਕਈ ਬਹੁਤ ਲੋਕਾਂ ਨੂੰ ਨਹੀਂ ਪਤਾ ਕਿ ਮੇਰੇ ਡੈਡੀ, ਮੇਰੇ ਪਿਤਾ ਜੀ ਇੱਥੇ ਆਲੂ ਵਾਲੇ ਕਟਰਾ ਦੇ ਇੱਥੇ ਉਹਨਾਂ ਦੀ ਪੈਦਾਇਸ਼ ਹੈ। ਉਹਨਾਂ ਨੇ ਮੈਨੂੰ ਜਲਿਆਂਵਾਲਾ ਬਾਗ ਦੇ ਬਾਰੇ 'ਚ ਬਹੁਤ ਕੁਝ ਦੱਸਿਆ, ਕਿਉਂਕਿ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਦੱਸਿਆ ਸੀ। ਤੇ ਜਦੋਂ ਮੈਂ ਮੇਰੇ ਕੋਲ ਇਹ ਕਹਾਣੀ ਆਈ, ਮੈਂ ਉਸੇ ਵਕਤ ਮਨ ਬਣਾ ਲਿਆ ਸੀ ਕਿ ਮੈਂ ਇਹ ਫਿਲਮ ਕਰਨੀ ਕਰਨੀ। ਮੈਂ ਦੱਸਣਾ ਚਾਹੁੰਦਾ ਕਿ ਹੋਇਆ ਕੀ ਸੀ। ਇਹ ਜੋ ਫਿਲਮ ਹੈਗੀ ਹੈ, ਇਹ ਉਹ ਚੈਪਟਰ ਹੈ ਜੋ ਸਾਡੀ ਹਿਸਟਰੀ ਦੇ ਕਿਤਾਬ ਵਿੱਚ ਨਹੀਂ ਲਿਖਿਆ ਗਿਆ, ਕਿਸੇ ਨੂੰ ਨਹੀਂ ਪਤਾ ਇਹਦੇ ਬਾਰੇ ਚ। ਅੰਗਰੇਜ਼ਾਂ ਨੇ ਜੋ ਹਿਸਟਰੀ ਦੀ ਕਿਤਾਬਾਂ ਬਣਾਈਆਂ, ਬਸ ਉਹੀ ਪਤਾ ਹੈ ਸਾਨੂੰ ਕਿ ਕੀ ਹੋਇਆ ਸੀ, ਲੇਕਿਨ ਇਹ ਚੀਜ਼ਾਂ ਇਹਦੇ ਬਾਰੇ ਚ ਕਿਸੇ ਨੂੰ ਨਹੀਂ ਪਤਾ। ਬਾਕੀ ਤੇ ਜਦੋਂ ਅਠਾਰਾਂ ਅਪ੍ਰੈਲ ਨੂੰ ਇਹ ਫਿਲਮ ਆਈ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਊ ਕਿ ਹੋਇਆ ਕੀ ਸੀ। ਅੱਗੇ ਚੱਲਦੇ ਹੋਏ ਮੈਂ ਆਪਣੇ ਦੋਸਤ ਘੁੱਗੀ ਭਾਜੀ ਨੂੰ ਇੱਥੇ ਬੁਲਾਉਣਾ ਚਾਹਾਂਗਾ। ਇਹ ਤੁਸੀਂ ਇਹ ਪੁੱਛੋਗੇ ਕਿ ਇਹ ਕੀ ਕਰ ਰਿਹਾ ਇੱਥੇ, ਮੈਂ ਤੁਹਾਨੂੰ ਦੱਸਦਾ ਇਹ ਕਰ ਕੀ ਰਿਹਾ। ਇਹਨਾਂ ਦੇ ਇਸ ਫਿਲਮ ਦੇ ਉੱਤੇ ਜਦੋਂ ਮੈਂ ਸਕਰੀਨ ਪਲੇ ਸਾਰੇ ਅਸੀਂ ਬੈਠ ਕੇ ਕਹਾਣੀ ਲਿਖ ਰਹੇ ਸੀ, ਤੇ ਇਹਨਾਂ ਦੇ ਇਹਨਾਂ ਦਾ ਯੋਗਦਾਨ ਇਸ ਫਿਲਮ ਦੇ ਅੰਦਰ ਬਹੁਤ ਜ਼ਿਆਦਾ ਹੈਗਾ। ਇਹ ਮੇਰੇ ਨਾਲ ਹੀ ਬੈਠੇ ਸੀ ਤੇ ਪੂਰਾ ਕਰੀਬਨ ਨਾ ਕਰੀਬਨ ਮੈਂ ਗੱਲ ਕਰ ਰਿਹਾ ਦੋ ਢਾਈ ਸਾਲ ਪਹਿਲਾਂ ਦੀ ਗੱਲ ਕਰ ਰਿਹਾ, ਜਦੋਂ ਇਹ ਮੇਰੇ ਨਾਲ ਬੈਠ ਕੇ ਇਹ ਫਿਲਮ ਦੇ ਬਾਰੇ 'ਚ ਗੱਲਾਂ ਕਰਦੇ ਸੀ। ਤੇ ਤਦੋਂ ਮੈਂ ਇਹਨਾਂ ਨੂੰ ਰਿਕੁਐਸਟ ਕੀਤਾ ਕਿ ਅੱਜ ਤੁਸੀਂ ਆਓ, ਇਹ ਅੱਜ ਫਿਲਮ ਬਣ ਗਈ ਹੈ। One of the reasons is you also. Ghuggi, Ghuggi ਜੀ ਆਈਏ।
Thank you so much ਭਾਜੀ।
ਮੈਂ ਚਾਹੁੰਦਾ ਕਿ ਇਹਨਾਂ ਨੇ ਇਹ ਫਿਲਮ ਪੂਰੀ ਦੇਖ ਵੀ ਲਈ ਹੈ ਤੇ ਬਾਕੀ ਕੀ ਦੇਖਿਆ, ਮੈਂ ਉਹ ਤੇ ਇਹ ਤੇ ਨਹੀਂ ਕਹਾਂਗਾ ਕਿ ਪੂਰੀ ਫਿਲਮ ਦੇ ਬਾਰੇ ਦੱਸੋ, ਲੇਕਿਨ ਤੁਹਾਨੂੰ ਕੀ ਲੱਗਦਾ ਤੁਸੀਂ ਦੱਸੋ।
ਫਿਲਮ ਤਾਂ ਅਠਾਰਾਂ ਅਪ੍ਰੈਲ ਨੂੰ ਆਪ ਹੀ ਦੱਸੇਗੀ ਜੀ ਕੀ ਚੀਜ਼ ਹੈ। Thank you so very much Akshay ਭਾਜੀ।
We are so glad to have you here. ਔਰ ਇਹ ਉਹ ਧਰਤੀ ਹੈ ਜਿਹਨੇ ਸ਼ਹਾਦਤ ਦਾ ਇੱਕ ਐਸਾ ਇਨਕਲਾਬ ਲੈ ਕੇ ਆਈ ਸੀ ਦੇਸ਼ ਦੇ ਵਿੱਚ। ਇਸ ਧਰਤੀ ਨੇ ਹਿਲਾਤਾ ਸੀ ਸਾਰੀ ਦੁਨੀਆ ਨੂੰ। ਕੋਈ ਮੰਨੇ ਜਾਂ ਨਾ ਮੰਨੇ, ਗੋਰੀ ਹਕੂਮਤ ਦੀ ਜੇ ਜੜ ਹਿੱਲੀ ਸੀ ਤਾਂ ਇਸ ਕਾਂਡ ਤੋਂ ਬਾਅਦ ਜੋ ਜਲਿਆਂਵਾਲਾ ਬਾਗ ਦੇ ਵਿੱਚ ਉਹਨਾਂ ਨੇ ਮਾਸੂਮਾਂ ਦੇ ਨਾਲ, ਨਿਹੱਥਿਆਂ ਦੇ ਨਾਲ ਜੋ ਕੀਤਾ ਸੀ। ਪਰ ਅੱਜ ਅਸੀਂ ਸਾਰੇ ਕਰਮਾਂ ਵਾਲੇ ਹਾਂ ਕਿ ਅਸੀਂ ਅੱਜ ਉਸੇ ਸਰਜ਼ਮੀਨ ਤੇ, ਉਸੇ ਧਰਤੀ ਦੇ ਉੱਤੇ, ਉਸੇ ਜਗ੍ਹਾ ਤੇ ਇਕੱਠੇ ਹੋਏ ਹਾਂ ਜਿਨੇ ਇੱਕ ਇੱਕ ਚੀਖ ਆਪਣੇ ਕੰਨਾਂ ਦੇ ਨਾਲ ਸੁਣੀ ਸੀ। ਇਹ ਧਰਤੀ ਅਨੇਕਾਂ ਸ਼ਹੀਦਾਂ ਦੇ ਰੱਤ ਨਾਲ ਰੰਗੀ ਗਈ ਸੀ। ਅੱਜ ਵੀ ਇਸ ਧਰਤੀ ਦੇ ਅੰਦਰ ਸੈਂਕੜੇ ਸ਼ਹੀਦਾਂ ਦਾ ਖੂਨ ਦਫਨ ਹੈ। ਸਰੀਰ ਚਾਹੇ ਚਲੇ ਗਏ ਸੀ, ਪਰ ਉਹਨਾਂ ਦਾ ਰੱਤ, ਉਹਨਾਂ ਦੀ ਖੂਨ ਉਹਨਾਂ ਦਾ ਅੱਜ ਵੀ ਇਸ ਧਰਤੀ ਦੇ ਵਿੱਚ ਦਫਨ ਹੈ ਔਰ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇਤਿਹਾਸ ਲੁਕਾਈ ਬੈਠਾ ਹੈ। ਪਰ ਜਿੱਦਾਂ ਅਕਸ਼ੇ ਭਾਜੀ ਨੇ ਦੱਸਿਆ ਕਿ ਇਤਿਹਾਸ ਦੇ ਵੀ ਬਹੁਤ ਸਾਰੇ ਪੰਨੇ ਐਸੇ ਹੁੰਦੇ ਨੇ ਜਿਹੜੇ ਫਰੋਲੇ ਨਹੀਂ ਜਾਂਦੇ, ਜਿਹੜੇ ਅਨਸੈਡ ਰਹਿ ਜਾਂਦੇ ਆ, ਅਨਸੰਗ ਹੀਰੋ ਸਾਡੇ ਪੰਜਾਬ ਦੇ। ਮੈਂ ਅਕਸਰ ਗੱਲ ਕਰਦਾ ਹੁੰਦਾ ਕਿ ਪੰਜਾਬ ਦੇ ਦੋ ਚਾਰ ਸ਼ਹੀਦਾਂ ਨੂੰ ਅਸੀਂ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਯਾਦ ਕਰਦੇ ਹਾਂ, ਪਰ ਸੈਂਕੜੇ ਸ਼ਹੀਦਾਂ ਨੂੰ ਅਸੀਂ ਵਿਸਾਰ ਵੀ ਦਿੱਤਾ। ਮੈਂ ਬੱਚਿਆਂ ਨੂੰ ਕਈ ਵਾਰੀ ਪੁੱਛਦਾ ਹੁੰਦਾ ਕਿ ਇੱਥੇ ਨਾਲ ਹੀ ਬਾਬਾ ਸੋਹਣ ਸਿੰਘ ਭਕਣਾ ਦਾ ਪਿੰਡ ਹੈ। ਭਕਣਾ ਕਿਸੇ ਨੂੰ ਪਤਾ? ਇੱਥੋਂ ਦਸ ਕਿਲੋਮੀਟਰ ਦੂਰ ਨਹੀਂ ਹੋਣਾ। ਬਾਬਾ ਸੋਹਣ ਸਿੰਘ ਭਕਣਾ ਦਾ ਨਹੀਂ ਲੋਕਾਂ ਨੂੰ ਪਤਾ। ਕਿਸ਼ਨ ਸਿੰਘ ਗੜਗੱਜ ਨੂੰ ਲੋਕ ਭੁੱਲ ਗਏ। ਬੰਤਾ ਸਿੰਘ ਸੰਗਵਾਲ ਵਰਗੇ ਹਜ਼ਾਰਾਂ ਸ਼ਹੀਦ ਨੇ ਸਾਡੇ, ਜਿਨ੍ਹਾਂ ਦੇ ਨਾਮ ਹੀ ਬੱਚੇ ਹੁਣ ਸੁਣ ਰਹੇ ਹੋਣੇ ਨੇ ਵੀ ਅੱਛਾ, ਇਹ ਵੀ ਲੋਕ ਸੀ। ਫਿਰ ਉਹ ਕਿਹਦੇ ਵਾਸਤੇ ਸ਼ਹਾਦਤ ਦੇ ਗਏ ਜੇ ਸਾਨੂੰ ਉਹਨਾਂ ਦੇ ਨਾਮ ਹੀ ਨਹੀਂ ਪਤਾ? ਸੋ ਮੈਂ ਅੱਜ ਉਹ ਸਬਜੈਕਟ ਨਹੀਂ ਹੈ, ਕਦੇ ਉਸ ਸਬਜੈਕਟ ਤੇ ਗੱਲ ਕਰਾਂਗੇ। ਪਰ ਮੈਂ ਸੱਚੀ ਦੱਸਾਂ ਕਿ ਮੈਂ ਬਹੁਤ ਇਮੋਸ਼ਨਲ ਹੋਇਆ ਜਿੱਦਣ ਅਕਸ਼ੇ ਭਾਜੀ ਨੇ ਪਹਿਲੀ ਵਾਰੀ ਕਿਹਾ ਕਿ ਮੈਂ ਜਲਿਆਂ ਵਾਲੇ ਬਾਗ ਤੱਕ ਦੀ ਫਿਲਮ ਲੋਕਾਂ ਨੇ ਦੇਖੀ ਹੈ, ਉਸ ਤੋਂ ਬਾਅਦ ਕੀ ਹੋਇਆ ਸੀ। ਇੱਕ ਬਦਲਾ ਊਧਮ ਸਿੰਘ ਨੇ ਜਾ ਕੇ ਲੰਡਨ ਦੇ ਵਿੱਚ ਲਿਆ ਸੀ, ਕੈਕਸਟਨ ਹਾਲ ਦੇ ਵਿੱਚ ਓਡਵਾਇਰ ਨੂੰ ਗੋਲੀ ਮਾਰ ਕੇ ਇੱਕ ਬਦਲਾ ਇੱਥੇ ਲਿਆ ਗਿਆ ਸੀ। ਸ਼ਹੀਦਾਂ ਦਾ ਖੂਨ ਡੁੱਲਿਆ ਸੀ, ਉਹਦਾ ਬਦਲਾ, ਖੂਨ ਦਾ ਬਦਲਾ ਖੂਨ ਉੱਥੇ ਲੰਡਨ 'ਚ ਹੋਇਆ ਸੀ। ਇੱਥੇ ਜੋ ਸਾਡੀ ਪੱਤ ਰੋਲੀ ਗਈ ਸੀ, ਸਾਨੂੰ ਡੀਗ੍ਰੇਡ ਕੀਤਾ ਗਿਆ ਸੀ, ਉਸ ਡੀਗ੍ਰੇਸ਼ਨ ਦਾ ਬਦਲਾ ਵੀ ਇੱਕ ਬਹੁਤ ਹੀ ਕਮਾਲ ਦੀ ਸ਼ਖਸੀਅਤ, ਜਿਨ੍ਹਾਂ ਬਾਰੇ ਸਾਨੂੰ ਵੀ ਨਹੀਂ ਪਤਾ, ਅਸੀਂ ਨਾ ਤਾਂ ਕਦੇ ਪੜ੍ਹਿਆ, ਨਾ ਸਾਨੂੰ ਕਦੇ ਦੱਸਿਆ ਗਿਆ। ਔਰ ਜਦੋਂ ਪੁਰਾਣਾ ਜਲਿਆਂਵਾਲਾ ਬਾਗ ਦਾ ਸਟਰਕਚਰ ਸੀ, ਇੱਥੇ ਉਹ ਪਲਾ- ਉਹਨਾਂ ਦਾ ਲੱਗਾ ਹੁੰਦਾ ਸੀ ਇੱਕ ਪੂਰਾ ਜ਼ਿਕਰ, ਸਰ ਸ਼ੰਕਰਨ ਨਾਇਰ ਜੀ।
ਸਰ ਸੰਕਰਨ ਨਾਇਰ ਇੱਕ ਉਹ ਹਸਤੀ ਜਿਹਨੇ ਇਸ ਚੀਜ਼ ਦਾ ਬੁਰਾ ਮਨਾਇਆ ਕਿ ਤੁਸੀਂ ਜੋ ਵੀ ਕਰਦੇ ਹੋ ਠੀਕ ਹੈ, ਸਰਕਾਰਾਂ ਚੱਲਦੀਆਂ, ਹਕੂਮਤ ਚੱਲਦੀ ਹੈ, ਪਰ ਤੁਸੀਂ ਸਾਡੀ ਅਜ਼ਮਤ ਦੇ ਅਜ਼ਮਤ ਨੂੰ ਹੱਥ ਪਾਇਆ, ਸਾਡੇ ਮਾਸੂਮ ਲੋਕਾਂ ਦੀ ਇੱਜ਼ਤ ਦੇ ਗਲਮੇ ਨੂੰ ਫੜਿਆ ਤੁਸੀਂ। ਉਸ ਬੇਪਤੀ ਦਾ, ਬੇਹੁਰਮਤੀ ਦਾ, ਉਸ ਕਤਲੋ ਗਾਰਤ ਦਾ ਜੇ ਬਦਲਾ ਕਿਸੇ ਨੇ ਕੋਰਟ 'ਚ ਜਾ ਕੇ ਸੰਵਿਧਾਨਿਕ ਢੰਗ ਦੇ ਨਾਲ, ਕਾਨੂੰਨੀ ਢੰਗ ਦੇ ਨਾਲ, ਕਨਸਟੀਟਿਊਸ਼ਨਲ ਢੰਗ ਦੇ ਨਾਲ ਲਿਆ ਸੀ ਤੇ ਉਹ ਸਰ ਸੰਕਰਨ ਨਾਇਰ ਨੇ। ਅੱਛਾ, ਜੇ ਕਿਸੇ ਨੂੰ ਪਹਿਲੇ ਸਰ ਸੰਕਰਨ ਨਾਇਰ ਦਾ ਪਤਾ ਸੀ ਤਾਂ ਹੱਥ ਖੜੇ ਕਰਕੇ ਦੱਸ ਦਿਓ, ਝੂਠ ਹੱਥ ਨਾ ਖੜਾ ਕਰਿਓ। ਜੇ ਕਿਸੇ ਨੂੰ ਪਤਾ ਸੀ ਤਾਂ ਦੱਸ ਦਿਓ।